ਸਮਾਣਾ ਦੇ ਐਕਸਾਈਜ਼ ਇੰਸਪੈਕਟਰ ਕਰਮਦਾਸ ਦੇ ਵੱਲੋਂ ਅਤੇ ਠੇਕੇਦਾਰ ਨਿੱਕਾ, ਕੌਂਸਲਰ ਸ਼ਕਤੀ ਵੜੈਚ, ਬਚਿੱਤਰ ਵੜੈਚ ਪਾਥਰਾ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਮਜੀਠਾ ਹਲਕੇ ਦੇ ਵਿੱਚ ਪਿਛਲੇ ਦਿਨਾਂ 'ਚ ਘਰ ਦੀ ਕੱਢੀ ਸ਼ਰਾਬ ਦੇ ਨਾਲ ਤੇਈ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਨੇ, ਜਿਸ ਨੂੰ ਵੇਖਦਿਆਂ ਹੋਇਆਂ ਕਿ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਸਰਕਾਰ ਤੋਂ ਮਨਜ਼ੂਰੀਸ਼ੁਦਾ ਠੇਕੇ ਤੋਂ ਹੀ ਸ਼ਰਾਬ ਲਈ ਜਾਏ ਅਤੇ ਨਾਜਾਇਜ਼ ਸ਼ਰਾਬ ਕੱਢਣ ਵਾਲੇ ਲੋਕਾਂ ਤੋਂ ਸ਼ਰਾਬ ਨਾ ਲਈ ਜਾਏ, ਜਿਸ ਕਾਰਨ ਕਿ ਕਈ ਬਿਮਾਰੀਆਂ ਵੀ ਹੋ ਰਹੀਆਂ ਨੇ ਅਤੇ ਲੋਕਾਂ ਦੀਆਂ ਜਾਨਾਂ ਵੀ ਜਾ ਰਹੀਆਂ ਨੇ। ਅਤੇ ਉਹਨਾਂ ਆਖਿਆ ਕਿ ਘੱਟ ਪੈਸੇ ਨੂੰ ਵੇਖਦਿਆਂ ਹੋਇਆਂ ਲੋਕ ਆਪਣੀ ਜਾਨ ਨਾ ਗਵਾਉਣ।
ਘਰ ਦਾ ਕਿਹੜੀ ਦਾਰੂ ਪੀਣਾ।
ਮੈਂ ਤਾਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਵੀ ਜੀ ਮਨਜ਼ੂਰ ਸ਼ੁਦਾ ਠੇਕਿਆਂ ਤੋਂ ਹੀ ਸ਼ਰਾਬ ਪੀਤੀ ਜਾਵੇ, ਇਸ ਤੋਂ ਇਲਾਵਾ ਕਿਤੋਂ ਨਾ ਪੀਤੀ ਜਾਵੇ। ਜਿਹੜੀ ਘਰ ਦੀ ਗੱਡੀ ਰੂੜੀ ਮਾਰਕਾ ਜਾਂ ਅਣਅਧਾਰਤ ਥਾਵਾਂ ਤੋਂ ਦਾਰੂ ਲੈ ਕੇ ਪੀਂਦੇ, ਉਹਦੇ ਨਾਲ ਜਾਨ ਜਾ ਸਕਦੀ ਹੈ, ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ, ਲੀਵਰ ਡੈਮੇਜ ਹੋ ਜਾਂਦਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਵੀ ਮਨਜ਼ੂਰ ਸ਼ੁਦਾ ਠੇਕਿਆਂ ਤੋਂ ਹੀ ਸ਼ਰਾਬ ਲੈ ਕੇ ਪੀਤੀ ਜਾਵੇ, ਇਸ ਤੋਂ ਇਲਾਵਾ ਹੋਰ ਕਿਸੇ ਜਗ੍ਹਾ ਤੋਂ ਦਾਰੂ ਲੈ ਕੇ ਨਾ ਪੀਤੀ ਜਾਵੇ। ਧੰਨਵਾਦ ਸਰ।
ਜੋ ਮਜੀਠਾ ਹਲਕੇ ਵਿੱਚ ਜੋ
ਬਹੁਤ ਬਹੁਤ ਕਹਿਰ ਵਾਪਰਿਆ ਜੀ, ਮਨ ਬਹੁਤ ਮੰਦਭਾਗੀ ਉਹ ਹੈ ਜੀ, ਜਿਹੜੀ ਤੇਈ ਚੌਵੀ ਲੋਕਾਂ ਦੀਆਂ ਜਾਨਾਂ ਗਈਆਂ, ਘਰ ਬਰਬਾਦ ਹੋ ਗਏ ਉਹਨਾਂ ਦੇ। ਉਹਨਾਂ ਦੇ ਲੋਕਾਂ ਨੂੰ ਧਿਆਨ ਦੇਖਦੇ ਦੇਖਦੇ ਆਪਾਂ ਕਹਿੰਦੇ ਹਾਂ ਵੀ ਕਿਤੋਂ ਨਾ ਹੋਰ ਕਿਤੋਂ ਖਰੀਦ ਕੇ ਦਾਰੂ ਪੀਓ, ਸਿਰਫ ਮਨਜ਼ੂਰ ਸ਼ੁਦਾ ਠੇਕਿਆਂ ਤੋਂ ਹੀ ਸ਼ਰਾਬ ਪੀਤੀ ਜਾਵੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।